ਸ਼ਾਮ ਨੂੰ ਛੇ ਵਜੇ ਵੀਡੀਓ, ਜਿੱਦਣ ਅਸੀਂ ਵੀਡੀਓ ਪਾਈ ਆ ਸ਼ਾਮ ਨੂੰ ਛੇ ਵਜੇ, ਤੇ ਉਸੇ ਰਾਤ ਨੂੰ ਸਾਨੂੰ ਤੁਸੀਂ ਆਹ ਕਮੈਂਟ ਕਰ ਦਿੱਤਾ ਵਾ ਕਿ ਹੱਲ ਨਹੀਂ ਹੁੰਦਾ। ਅਸੀਂ ਕੋਈ ਜਾਦੂ ਦੀ ਛੜੀ ਲੈ ਕੇ ਨਹੀਂ ਬੈਠੇ ਕਿ ਜਿਹੜੀ ਅਸੀਂ ਮੰਤਰ ਨਾਲ ਘੁਮਾਉਣੀ ਆ ਤੇ ਘੁਮਾ ਕੇ ਉਸ ਮੰਤਰ ਦੇ ਨਾਲ ਛੜੀ ਤੇ ਅਸੀਂ ਤੁਹਾਨੂੰ ਉਸ ਗੱਲ ਦਾ ਜਵਾਬ ਦੇ ਦੇਣਾ ਆ ਤੇ ਤੁਹਾਡਾ ਹੱਲ ਹੋ।
ਜੀ ਹਾਂਜੀ, ਬਿਲਕੁਲ। ਹੂੰ ਹੂੰ
ਬਹੁਤ ਮਾੜੇ ਹਾਲਾਤਾਂ ਵਿੱਚ ਸੀ, ਕਾਫੀ ਸਮਾਂ ਹੋ ਗਿਆ ਸੀਗਾ ਉਹਨੂੰ।
ਹੂੰ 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 ਹੂੰ
ਤੇ ਪਰ ਜਿੱਦਣ ਅਸੀਂ ਸੰਸਕਾਰ ਕਰਨ ਗਏ, ਸ਼ਰਮ ਵਾਲੀ ਗੱਲ ਇਹ ਸੀ ਕਿ ਕੋਈ ਵੀ ਸਕਾ ਸੰਬੰਧੀ, ਕੋਈ ਵੀ ਯਾਰ ਦੋਸਤ ਨਹੀਂ ਸੀ, ਸਿਰਫ ਅਸੀਂ ਉੱਥੇ ਦੋ ਸਰੀਰ ਸੀਗੇ ਤੇ ਅਸੀਂ ਇਕੱਲੇ ਹੀ ਸੰਸਕਾਰ ਕਰਕੇ ਆਏ ਆ ਤੇ ਕੋਈ ਵੀ ਬੰਦਾ ਨਹੀਂ ਸੀ।
ਜੀ ਹੂੰ ਹੂੰ ਜੀ ਜੀ ਜੀ
ਉਹਦੀ ਖਾਸ ਕੇ ਜਾਣ ਜਾਣੇ ਕਿ ਉਹਦੀ ਸਕੀ ਭੈਣ ਜਿਹੜੀ ਇਟਲੀ ਵਿੱਚ ਆ, ਕਿਸੇ ਪਾਕਿਸਤਾਨੀ ਦੇ ਨਾਲ ਰਹਿੰਦੀ ਆ, ਪਰ ਉਹਨੇ ਵੀ ਇਸ ਗੱਲ ਦੀ ਸ਼ਰਮ ਨਹੀਂ ਮੰਨੀ ਕਿ ਮੇਰਾ ਭਰਾ ਮਰਿਆ ਆ ਤੇ ਮੈਂ ਉਹਦੀ ਕਮ ਸੇ ਕਮ ਸੰਸਕਾਰ ਤੇ ਪਹੁੰਚ।
ਜਿਹੜੀ ਇਟਲੀ ਵਿੱਚ ਹੈ ਨਾ? ਹਾਂਜੀ। ਅੱਛਾ ਜੀ। ਹੂੰ ਹੂੰ
ਜਦੋਂ ਦੋ ਪਰਿਵਾਰਾਂ ਦਾ ਝਗੜਾ ਹੁੰਦਾ ਆ, ਉਹਦੇ ਵਿੱਚ ਹਮੇਸ਼ਾ ਤਾੜੀ ਦੋਨਾਂ ਹੱਥਾਂ ਨਾਲ ਵੱਜੀ ਹੋਈ ਹੁੰਦੀ ਆ, ਕਿਤੇ ਨਾ ਕਿਤੇ ਕੋਈ ਨਾ ਕੋਈ ਕਸੂਰਵਾਰ ਦੋਨੇ ਧਿਰਾਂ ਹੁੰਦੀਆਂ।
ਹਾਂਜੀ। ਹਾਂਜੀ। ਜੀ ਹਾਂਜੀ।
ਤੇ ਇਸ ਲਈ ਸਾਨੂੰ ਇਹ ਸਾਰਾ ਕੁਝ ਦੇਖ ਕੇ ਦੋ ਤਿੰਨ ਦਿਨ ਦੇ ਵਿੱਚ ਜਾਂ ਸਵੇਰ ਨੂੰ ਅਸੀਂ ਵੀਡੀਓ ਪਾ ਕੇ ਰਾਤ ਨੂੰ ਰਿਜ਼ਲਟ ਨਹੀਂ ਦੇ ਸਕਦੇ, ਤੇ ਉਹਦੇ ਵਾਸਤੇ ਸਮੇਂ ਦੀ ਬਹੁਤ।
ਜੀ ਬਿਲਕੁਲ।
ਜਿਹੜੇ ਮੇਰੇ ਵੀਰ ਭਰਾ ਮੂਵ ਹੋਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਤੇ ਤੁਸੀਂ ਉਸ ਲੈਵਲ ਦਾ ਕੰਮ ਲੱਭੋ ਜਿਹੜਾ ਤੁਹਾਡੇ ਕੋਲ। ਜਿਹੜੀਆਂ ਕੰਟਰੀਆਂ ਜਿੱਦਾਂ ਪੋਲੈਂਡ ਹੋ ਗਿਆ, ਲਿਥੂਆਨੀਆ ਹੋ ਗਿਆ, ਲਾਤਵੀਆ ਹੋ ਗਿਆ, ਕਰੋਏਸ਼ੀਆ ਹੋ ਗਿਆ, ਹੋਰ ਵੀ ਕਾਫੀ ਸਾਰੀ ਕੰਟਰੀਆਂ ਆ, ਰੋਮਾਨੀਆ ਹੋ ਗਿਆ, ਜਿਹੜੇ work permit ਇਸ਼ੂ ਕਰ ਰਹੀ ਆ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਦੇ ਕੋਲ ਤਜਰਬਾ ਆ।
ਜੀ।
ਇਹਦੇ ਵਿੱਚ ਹੈਗਾ ਕਿ ਏਜੰਟ ਮਾਫੀਆ।
ਹੂੰ
ਏਜੰਟ ਮਾਫੀਆ ਕੀ ਕਰਦਾ ਵਾ ਕਿ ਉਹ ਪੈਸੇ ਕਮਾਉਣ ਦਾ ਨਿੱਤ ਨਵਾਂ ਢੰਗ, ਨਵਾਂ ਰਸਤਾ ਲੱਭਦੇ ਆ, ਜਿਹਦੇ ਵਿੱਚ ਕੋਸ਼ਿਸ਼ ਕਰਦੇ ਆ ਕਿ ਜਿਹੜੇ ਲੋਕ ਇਸ ਵੇਲੇ ਕੰਮ ਦੀ ਭਾਲ ਵਾਸਤੇ ਯੂਰਪ ਜਾਣਾ ਚਾਹੁੰਦੇ ਆ, ਉਹਨਾਂ ਤੋਂ ਪੈਸੇ ਚੰਗੇ ਚੋਸੇ ਠੱਗ ਲੈਂਦੇ ਆ।
ਹੂੰ ਜੀ ਹਾਂਜੀ।
ਕਈ ਕੰਟਰੀਆਂ ਜਿਹੜੀਆਂ ਵਾ ਉਹ ਬਾਹਰੋਂ ਵਰਕਰ ਸੱਦਣ ਵਾਸਤੇ ਆਪਣੀਆਂ ਐਡਾਂ ਵੀ ਦਿੰਦੀਆਂ ਵਾ। ਉਹ ਐਡਾਂ ਇਸ ਕਰਕੇ ਦਿੰਦੀਆਂ ਵਾ ਕਿ ਕੋਈ ਵੀ ਏਜੰਟ ਮਾਫੀਆ ਜਾਂ ਲੋਕ ਜਿਹੜੇ ਆ ਉਹਨਾਂ ਦਾ ਫਾਇਦਾ ਨਾ ਚੱਕ ਸਕਣ ਉਹਨਾਂ ਗੱਲਾਂ ਦਾ।
ਹਾਂਜੀ ਹਾਂਜੀ। ਜੀ ਜੀ
ਜਿਹੜੇ ਭੈਣ ਭਰਾ ਦੇ ਬੱਚੇ ਇੱਥੇ ਹੋਏ ਆ, ਜਿਹੜੇ ਕੱਚੇ ਆ, ਉਹਨਾਂ ਦੇ ਬੱਚੇ ਇੱਥੇ ਜਨਮ ਲੈ ਲਿਆ, ਹਨਾ।
ਹੂੰ ਹੂੰ ਜੀ ਹਾਂਜੀ।
ਜਿਹੜੀ ਮਾਂ ਆ, ਮਾਂ ਆਪਣੇ ਪੇਪਰ ਅਪਲਾਈ ਕਰ ਸਕਦੀ।
ਹੂੰ ਹੂੰ ਇਹ ਤੋਂ ਇਲਾਵਾ ਬਹੁਤ ਸਾਰੇ ਇੱਦਾਂ ਦੇ ਕੁਐਸਚਨ ਆਉਂਦੇ ਨੇ ਕਿ ਪਾਦਰੋਮੈਂਤੋ ਅਸੀਂ ਕਿੱਦਾਂ ਕਰਵਾ ਲਈਏ, ਪਾਦਰੋਮੈਂਤੋ ਕਿੱਥੇ ਹੋਵੇ, ਅਤੇ ਅਸੀਂ ਕਮੈਂਟਾਂ ਦੇ ਵਿੱਚ ਨਾਲ ਨਾਲ ਜਵਾਬ ਵੀ ਦੇ ਰਹੇ ਹਾਂ ਤੁਹਾਨੂੰ। ਜੇਕਰ ਤੁਹਾਨੂੰ ਕਿਤੇ ਐਡਰੈਸ ਨਹੀਂ ਲੱਭ ਰਿਹਾ, ਤੁਸੀਂ ਰੈੱਡ ਕ੍ਰੋਸ, ਯਾਨੀ ਕਿ ਇਸ ਨੂੰ ਕਹਿੰਦੇ ਆ ਸਿਨ ਡੋਮੀਸਿਲੀਓ ਇੰਪਾਦਰੋਨਾਮੈਂਤੋ ਉਹਨੂੰ ਕਹਿੰਦੇ ਆ, ਤੁਸੀਂ ਉਹ ਕਰਵਾ ਸਕਦੇ ਹੋ। ਸਿਰਫ ਇੱਕ ਐਡਰੈਸ ਚਾਹੀਦਾ ਹੁੰਦਾ ਜਿੱਥੇ ਕਿ ਤੁਹਾਡੀ ਚਿੱਠੀ ਜਾਂ ਕੋਈ ਤੁਹਾਡਾ ਲੈਟਰ ਜਿਹੜੀ ਉਹ ਇੱਥੇ ਦੀ ਅਯੁੰਤਾਮੈਂਤੋ ਆ, ਉਹਨੂੰ ਮਿਊਨਸੀਪਲ ਕਾਰਪੋਰੇਸ਼ਨ ਆਫਿਸ ਜਿਹੜੇ ਆ ਉਹ ਤੁਹਾਨੂੰ ਉੱਥੇ ਲੈਟਰ ਭੇਜ ਸਕੇ।
ਤੁਹਾਡੇ ਸਵਾਲਾਂ ਦੇ ਜਵਾਬ ਲੈ ਕੇ ਹਾਜ਼ਰ ਹੋਏ ਆ ਚੈਨਲ ਦੇ ਉੱਤੇ। ਬਹੁਤ ਸਾਰੇ ਵੀਰ ਭਰਾ ਸਵਾਲ ਪੁੱਛਦੇ ਨੇ ਅਕਸਰ Telegram ਦੇ ਉੱਤੇ ਸਾਹਿਲ।
ਜੀ ਹਾਂਜੀ।
ਇਹ ਤੋਂ ਇਲਾਵਾ ਕਈ ਮੇਰੇ ਵੀਰ ਭਰਾ ਸਵਾਲ ਪੁੱਛਦੇ ਨੇ, ਕਈ ਪਰਿਵਾਰ ਸਵਾਲ ਪੁੱਛਦੇ ਨੇ YouTube ਦੇ ਉੱਤੇ, ਤੇ ਉਹਨਾਂ ਸਵਾਲਾਂ ਦੇ ਅਸੀਂ ਜਵਾਬ ਦੇਣ ਜਾ ਰਹੇ ਹਾਂ ਤੇ ਕਰਦੇ ਹਾਂ ਗੱਲਬਾਤ ਇਹਨਾਂ ਸਾਰੇ ਵਿਸ਼ਿਆਂ ਦੇ ਉੱਤੇ।
ਜੀ ਹਾਂਜੀ, ਕਮੈਂਟ ਆਉਂਦੇ ਨੇ।
ਮੈਂ ਤੁਹਾਡਾ AMRIK SINGH
ਤੇ ਮੈਂ ਤੁਹਾਡਾ SAHIL SINGH, ਤੇ ਅਸੀਂ ਦਿੰਦੇ ਹਾਂ ਅੱਜ ਤੁਹਾਡੇ ਸਵਾਲਾਂ ਦੇ ਜਵਾਬ। ਤੇ ਪਹਿਲਾ ਸਵਾਲ ਤੁਹਾਡਾ ਬਹੁਤ ਹੀ ਕਾਮਨ ਸਵਾਲ ਜਿਹੜਾ ਹੁੰਦਾ ਹੈ ਕਿ ਤੁਸੀਂ ਯੂਰਪ ਦੀ ਕਿਸੇ ਵੀ ਕੰਟਰੀ ਵਿੱਚ ਰਹਿੰਦੇ ਹੋ, ਟੀ ਆਰ ਸੀ ਤੁਹਾਡੇ ਕੋਲ ਹੈ ਜੋ ਕਿ ਇੱਕ ਸਾਲ ਦਾ work permit ਹੁੰਦਾ ਹੈ, ਕਿ ਤੁਸੀਂ spain ਮੂਵ ਹੋਣਾ ਚਾਹੁੰਦੇ ਹੋ ਤੇ ਤੁਸੀਂ spain ਮੂਵ ਹੋ ਸਕਦੇ ਹੋ ਜਾਂ ਨਹੀਂ ਹੋ ਸਕਦੇ ਹੋ?
ਜੀ। ਸਭ ਤੋਂ ਪਹਿਲਾਂ ਤੇ ਮੈਂ ਪਹਿਲਾਂ ਵੀ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਸਾਹਿਲ ਕਿ ਤੁਹਾਡੇ ਕੋਲ ਪਰਮਾਨੈਂਟ ਕਾਰਡ ਆ ਤਾਂ ਤੁਸੀਂ ਈ ਯੂ ਵਾਲਾ ਕਾਰਡ ਆ ਜੇ, ਤੇ ਤੁਸੀਂ ਉਹਦੇ ਉੱਤੇ ਚੇਂਜ ਕਰ ਸਕਦੇ ਹੋ, ਦੂਸਰੀ ਕੰਟਰੀ ਦੇ ਵਿੱਚ ਜਾ ਕੇ work permit ਲੈ ਸਕਦੇ ਹੋ, ਜਾਂ ਕਿਸੇ ਮਾਲਕ ਕੋ ਕੰਮ ਦੇ ਬੰਦੇ ਦੀ ਜ਼ਰੂਰਤ ਆ, ਉਹ ਉੱਥੋਂ ਦੇ ਹਿਸਾਬ ਦੇ ਨਾਲ, ਉੱਥੋਂ ਦੇ ਉਹਦੇ ਖਸਤੋਰ ਦੇ ਨਾਲ ਜਾਂ ਵਕੀਲ ਦੇ ਨਾਲ ਗੱਲ ਕਰਕੇ ਤੇ ਉਸ ਬੰਦੇ ਨੂੰ ਪੇਪਰ ਦਵਾ ਸਕਦਾ ਆ, ਜਾਂ ਉਹ ਪਰਿਵਾਰ ਉੱਥੇ ਪੱਕਾ ਹੋ ਸਕਦਾ ਆ।
ਜੀ ਹਾਂਜੀ। ਜੀ। ਜੀ ਹਾਂਜੀ। ਜੀ।
ਉਹਦੇ ਵਿੱਚ ਇੱਕ ਕੰਡੀਸ਼ਨ ਹੁੰਦੀ ਆ ਕਿ ਉਹ ਇਹ ਆ ਕਿ ਪਰਿਵਾਰ ਦੇ ਵਿੱਚ ਇੱਕੋ ਹੀ ਬੰਦਾ ਭਾਵੇਂ ਪਰਮਾਨੈਂਟ ਵਾਲਾ ਹੋਵੇ, ਬਾਕੀਆਂ ਤੋਂ ਭਾਵੇਂ ਟੈਂਪਰੇਰੀ ਕਾਰਡ ਹੋਣ, ਬੱਚੇ ਹੋਣ, ਵਾਈਫ ਆ, ਪਰਿਵਾਰ ਆ, ਉਹ ਸਾਰੇ ਜਾ ਕੇ ਉੱਥੇ ਪੱਕੇ ਹੋ ਸਕਦੇ ਆ।
ਜੀ ਹਾਂਜੀ। ਜੀ। ਜੀ। ਦੂਸਰਾ ਇੱਕ ਸਵਾਲ, ਕਾਮਨ ਸਵਾਲ ਪੁੱਛਿਆ ਜਾ ਰਿਹਾ ਹੈ, ਜਦੋਂ ਆਪਾਂ ਟਰੱਕਿੰਗ ਵਾਲੀ ਵੀਡੀਓ ਭੰਗੂ ਭਾਈ ਦੇ ਨਾਲ ਪਾਈ ਸੀਗੀ, ਅਮਰਿੰਦਰ ਭਾਜੀ ਹੁਣੀ, ਤੇ ਉਹ ਪੁੱਛ ਰਹੇ ਕਈ ਆਪਣੇ ਵੀਰ ਆ ਜਿਹੜੇ ਕਿ ਦੁਬਈ ਤੋਂ, ਅਰਬ ਕੰਟਰੀਆਂ ਤੋਂ ਵੀਡੀਓ ਦੇਖਦੇ ਨੇ, ਤੇ ਉਹ ਵੀ ਪੁੱਛ ਰਹੇ ਨੇ ਕਿ ਅਸੀਂ ਵੀ ਅਸੀਂ spain ਮੂਵ ਹੋਣਾ ਜਾਂ ਯੂਰਪ ਦੀ ਕਿਸੇ ਕੰਟਰੀ ਵਿੱਚ ਮੂਵ ਹੋਣਾ, ਕਿਸ ਤਰ੍ਹਾਂ ਅਸੀਂ ਮੂਵ ਹੋ ਸਕਦੇ ਹਾਂ?
ਜੀ ਜੀ ਜੀ। ਦੇਖੋ, ਸਭ ਤੋਂ ਵੱਡੀ ਗੱਲ ਆ ਕਿ ਗਲਫ ਦਾ ਜਿਹੜਾ ਵਾ ਦੁਬਈ ਦਾ ਤੁਹਾਡੇ ਕੋਲ ਲਾਇਸੈਂਸ ਆ ਤੇ ਉਹ ਬਹੁਤ ਵੱਡੀ ਗੱਲ ਆ। ਲਾਇਸੈਂਸ ਕਰਨਾ ਹੀ ਯੂਰਪ ਵਿੱਚ ਟਰੱਕ ਦਾ ਬਹੁਤ ਵੱਡੀ ਗੱਲ ਆ।
ਜੀ।
ਦੂਸਰੀ ਗੱਲ ਇਹ ਆ ਕਿ ਜਿਹੜੇ ਮੇਰੇ ਵੀਰ ਭਰਾ ਮੂਵ ਹੋਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਤੇ ਤੁਸੀਂ ਉਸ ਲੈਵਲ ਦਾ ਕੰਮ ਲੱਭੋ ਜਿਹੜਾ ਤੁਹਾਡੇ ਕੋਲ ਹੁਨਰ ਆ।
ਜੀ ਹਾਂਜੀ।
ਜੇ ਤੁਹਾਡੇ ਕੋਲ ਟਰੱਕ ਦਾ ਲਾਇਸੈਂਸ ਆ, ਜਿਹੜੀਆਂ ਕੰਟਰੀਆਂ ਜਿੱਦਾਂ ਪੋਲੈਂਡ ਹੋ ਗਿਆ, ਲਿਥੂਆਨੀਆ ਹੋ ਗਿਆ, ਲਾਤਵੀਆ ਹੋ ਗਿਆ, ਕਰੋਏਸ਼ੀਆ ਹੋ ਗਿਆ, ਹੋਰ ਵੀ ਕਾਫੀ ਸਾਰੀ ਕੰਟਰੀਆਂ ਆ, ਰੋਮਾਨੀਆ ਹੋ ਗਿਆ, ਜਿਹੜੇ work permit ਇਸ਼ੂ ਕਰ ਰਹੀ ਆ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਦੇ ਕੋਲ ਤਜਰਬਾ ਆ, ਜਿਨ੍ਹਾਂ ਦੇ ਕੋਲ ਡਰਾਈਵਿੰਗ ਲਾਇਸੈਂਸ ਆ, ਜਾਂ ਜਿਹੜੇ ਲੋਕ ਇਸ ਫੀਲਡ ਦੇ ਵਿੱਚ ਹੈਗੇ ਆ, ਉਸ ਫੀਲਡ ਵਾਸਤੇ ਉਹ ਕੋਸ਼ਿਸ਼ ਕਰਦੇ ਆ ਕਿ ਉਹਨਾਂ ਲੋਕਾਂ ਨੂੰ ਜਿੰਨੇ ਜਿੰਨੇ ਲੋਕਾਂ ਦੀ ਲੋੜ ਆ ਤੇ ਉਹ ਬੁਲਾਉਣ।
ਹੂੰ ਹੂੰ। ਜੀ। ਹੂੰ ਹੂੰ। ਜੀ। ਜੀ।
ਹੁਣ ਇੱਥੇ ਸਾਹਿਲ ਇੱਕ ਛੋਟੀ ਜਿਹੀ ਪ੍ਰੋਬਲਮ ਆ, ਆਪਾਂ ਡਿਸਕਸ ਕਰ ਦਈਏ ਸਾਰਿਆਂ ਨਾਲ, ਹਨਾ।
ਜੀ ਹਾਂਜੀ।
ਇਹਦੇ ਵਿੱਚ ਹੈਗਾ ਕਿ ਏਜੰਟ ਮਾਫੀਆ।
ਹੂੰ।
ਏਜੰਟ ਮਾਫੀਆ ਕੀ ਕਰਦਾ ਵਾ ਕਿ ਉਹ ਪੈਸੇ ਕਮਾਉਣ ਦਾ ਨਿੱਤ ਨਵਾਂ ਢੰਗ, ਨਵਾਂ ਰਸਤਾ ਲੱਭਦੇ ਆ।
ਜਿਹਦੇ ਵਿੱਚ ਕੋਸ਼ਿਸ਼ ਕਰਦੇ ਆ ਕਿ ਜਿਹੜੇ ਲੋਕ ਇਸ ਵੇਲੇ ਕੰਮ ਦੀ ਭਾਲ ਵਾਸਤੇ ਯੂਰਪ ਜਾਣਾ ਚਾਹੁੰਦੇ ਆ, ਉਹਨਾਂ ਤੋਂ ਪੈਸੇ ਚੰਗੇ ਚੋਸੇ ਠੱਗ ਲੈਂਦੇ ਆ ਤੇ ਬਾਅਦ ਵਿੱਚ ਜਿਹੜਾ ਕੰਪਨੀ ਦੇ ਵਿੱਚ ਉਹਨਾਂ ਨੂੰ ਲਿਜਾ ਕੇ ਕੰਮ ਵੀ ਨਹੀਂ ਦਿੰਦੇ।
ਹੂੰ ਜੀ ਹਾਂਜੀ। ਜੀ ਹਾਂਜੀ।
ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਨਾਲ ਸਾਡੀ ਗੱਲ ਹੋਈ ਸੀ ਯੂਰਪ ਪਹੁੰਚਾਉਣ ਦੀ।
ਹੂੰ ਹੂੰ
ਹੁਣ ਮੇਰੇ ਭਰਾਵੋ, ਗੱਲ ਇੱਦਾਂ ਵਾ ਕਿ ਬਹੁਤ ਸਾਰੀਆਂ ਕੰਪਨੀਆਂ ਵਾ, ਜੇ ਤੁਸੀਂ ਔਨਲਾਈਨ ਚੈੱਕ ਕਰ ਸਕਦੇ ਹੋ ਜਾਂ ਤੁਹਾਡਾ ਕੋਈ ਦੋਸਤ ਇਹਨਾਂ ਕੰਟਰੀਆਂ ਦੇ ਵਿੱਚ ਰਹਿੰਦਾ ਆ, ਉਹ ਤੁਹਾਡੇ ਵਾਸਤੇ work permit ਦਾ ਪਤਾ ਕਰ ਸਕਦਾ ਆ, ਜੋ ਕਿ ਤੁਸੀਂ ਆ ਕੇ ਆਉਂਦੇ ਹੀ ਕੰਮ ਤੇ ਲੱਗ ਜਾਓ, ਨਾ ਕਿ ਤੁਸੀਂ ਆ ਕੇ ਇੱਥੇ ਫਿਰ ਧੱਕੇ ਸਟਾਰਟ ਕਰਦੇ ਹੋ।
ਜੀ। ਹੂੰ ਹੂੰ
ਕਿਉਂਕਿ ਕਈ ਮੇਰੇ ਵੀਰ ਭਰਾ ਆ ਜਿਹੜੇ ਦੁਬਈ ਦੇ ਵਿੱਚ ਚੰਗੀ ਤਨਖਾਹ ਲੈਂਦੇ ਆ ਟਰੱਕਾਂ ਤੇ, ਉਹ ਜਦੋਂ ਇੱਥੇ ਆਉਂਦੇ ਆ ਤੇ ਆ ਕੇ ਪਛਤਾਉਂਦੇ ਨੇ ਕਿ ਫਿਰ ਕਹਿੰਦੇ ਵਾਪਸ ਮੁੜ ਜਾਣਾ ਹੀ ਚੰਗਾ ਆ।
ਜੀ ਹਾਂਜੀ। ਜੀ।
ਇਸ ਲਈ ਤੁਹਾਨੂੰ ਇਹ ਐਡਵਾਈਸ ਅਸੀਂ ਦਿੰਦੇ ਆ ਕਿ ਜ਼ਰੂਰ ਆਓ, ਜੇ ਆ ਕੇ ਤੁਹਾਨੂੰ ਉਸੇ ਫੀਲਡ ਦੇ ਵਿੱਚ ਕੰਮ ਮਿਲਦਾ ਤੇ ਉਸੇ ਫੀਲਡ ਦੇ ਵਿੱਚ ਕੰਮ ਜ਼ਰੂਰ ਕਰੋ ਤੇ ਨਾਲ ਨਾਲ ਆਪਣਾ ਟਰੱਕ ਦਾ ਜਿਹੜਾ ਲਾਇਸੈਂਸ ਆ, ਭੰਗੂ ਵੀਰੇ ਨੇ ਵੀ ਇਹ ਗੱਲ ਹੀ ਕਹੀ ਸੀ ਕਿ ਆਪਣਾ ਲਾਇਸੈਂਸ ਜਿਹੜਾ ਵਾ ਉਹ ਚੇਂਜ ਕਰਵਾਓ।
ਜੀ। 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 ਜੀ ਜੀ।
ਜੀ
ਤੇ ਪਰ ਲੇਕਿਨ ਜੇ ਉਹ ਡਰੈ- ਜੇਕਰ ਉਹਨਾਂ ਦੇ ਕੋਲ ਲਾਇਸੈਂਸ ਆ ਉੱਥੇ ਦਾ, ਦੁਬਈ ਦਾ ਲਾਇਸੈਂਸ ਆ, ਠੀਕ ਹੈ, ਟਰਾਲੇ ਦਾ ਆ, ਠੀਕ ਹੈ ਜੀ, ਤੇ ਉਹ ਇੱਥੇ ਕਿੱਦਾਂ ਡਾਇਰੈਕਟ ਕਿੱਦਾਂ ਮਤਲਬ work permit ਜਿਹੜਾ ਫਾਈਂਡ ਕਰ ਸਕਦੇ, ਲੱਭ ਸਕਦੇ ਆ?
ਜੀ ਦੇਖੋ ਜੀ, ਸਭ ਤੋਂ ਪਹਿਲਾਂ ਤੇ ਜਦੋਂ ਤੁਹਾਡੇ ਕੋਲ ਜਾਣ ਪਛਾਣ ਦੇ ਲੋਕ ਹੁੰਦੇ ਨੇ, ਤੁਸੀਂ ਜਾਣਦੇ ਹੋ ਕਿ ਇਸ ਕੰਟਰੀ ਦੇ ਵਿੱਚ ਤੁਹਾਡਾ ਕੋਈ ਜਾਣਦਾ ਬੰਦਾ ਬੈਠਾ ਆ, ਕੋਈ ਦੋਸਤ ਬੈਠਾ ਆ, ਉਹ ਤੁਹਾਨੂੰ ਉੱਥੇ ਕੰਪਨੀ ਦੇ ਵਿੱਚ ਰਸਤਾ ਲੱਭ ਸਕਦਾ ਕਿ ਤੁਹਾਨੂੰ ਕੋਈ work permit ਦਿਵਾਉਣ ਦਾ।
ਹੂੰ ਹੂੰ ਜੀ ਜੀ। ਜੀ ਜੀ। ਜੀ।
ਦੂਜਾ ਦੂਜੀ ਗੱਲ ਆ, ਤੁਸੀਂ ਜੇ ਈਮੇਲ ਕਰ ਲੈਂਦੇ ਆ, ਤੁਸੀਂ ਆਪਣੇ ਤੌਰ ਤੇ ਵੀ ਉੱਥੋਂ ਦੀ ਜਿਹੜੀਆਂ ਜਿਹੜੀਆਂ ਕੰਟਰੀਆਂ ਦੱਸੀਆਂ ਉਹਨਾਂ ਦੀਆਂ ਅੰਬੈਸੀਆਂ ਦੇ ਕੋਲੋਂ ਪੁੱਛ ਕਰ ਸਕਦੇ ਆ, ਪੁੱਛ ਗਿੱਛ ਕਰ ਸਕਦੇ ਹੋ ਕਿ ਸਾਨੂੰ ਜਿਹੜਾ ਪ੍ਰੋਫੈਸ਼ਨਲ ਵਰਕ ਦੀ ਲੋੜ ਆ ਤੇ ਇਸ ਕੰਟਰੀ ਦੇ ਵਿੱਚ ਕੋਈ ਹੈ ਕੋਈ ਜਗ੍ਹਾ ਜਿੱਥੇ ਲੋੜ ਆ।
ਹੂੰ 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 ਜੀ ਹਾਂਜੀ। ਜੀ ਜੀ।
ਕਿਉਂਕਿ ਕਈ ਕੰਟਰੀਆਂ ਜਿਹੜੀਆਂ ਵਾ ਉਹ ਬਾਹਰੋਂ ਵਰਕਰ ਸੱਦਣ ਵਾਸਤੇ ਆਪਣੀਆਂ ਐਡਾਂ ਵੀ ਦਿੰਦੀਆਂ ਵਾ। ਉਹ ਐਡਾਂ ਇਸ ਕਰਕੇ ਦਿੰਦੀਆਂ ਵਾ ਕਿ ਕੋਈ ਵੀ ਏਜੰਟ ਮਾਫੀਆ ਜਾਂ ਲੋਕ ਜਿਹੜੇ ਆ ਉਹਨਾਂ ਦਾ ਫਾਇਦਾ ਨਾ ਚੱਕ ਸਕਣ ਉਹਨਾਂ ਗੱਲਾਂ ਦਾ, ਤੇ ਇਸ ਕਰਕੇ ਉਹ ਡਾਇਰੈਕਟ ਜਿਹੜੇ ਲਿੰਕ ਦੇ ਵਿੱਚ ਆ ਕੇ ਤੇ ਉਹ ਕੰਮ ਕਰ ਸਕਣ, ਕਿਉਂਕਿ ਉਹਨਾਂ ਨੂੰ ਵਰਕਰਾਂ ਦੀ ਲੋੜ ਆ, ਨਾ ਹੀ ਕਿ ਜਿਹੜੇ ਏਜੰਟ ਆ ਉਹਦੇ ਵਿੱਚੋਂ ਪੈਸਾ ਕਮਾ ਕੇ ਤੇ ਬਾਅਦ ਵਿੱਚ ਉਹਨਾਂ ਨੂੰ ਵਰਕਰ ਲਿਆ ਕੇ ਦਿੰਦੇ ਆ, ਜਾਂ ਵਰਕਰ ਜਿਹੜੇ ਆ ਉਹ ਏਅਰਪੋਰਟ ਤੋਂ ਬਾਅਦ ਗਾਇਬ ਕਰ ਦਿੱਤੇ ਜਾਂਦੇ ਆ, ਨਾ ਹੀ ਕਿ ਉਹ ਲੇਬਰ ਦੇ ਮਿਲਦੇ ਆ, ਫਿਰ ਹੋਰ ਦੁਬਾਰਾ work permit ਇਸ਼ੂ ਕਰਾਏ ਜਾਂਦੇ ਆ।
ਹਾਂਜੀ ਹਾਂਜੀ। ਜੀ ਜੀ। ਜੀ ਜੀ। ਜੀ। ਜੀ।
ਜੀ
ਇੱਕ ਭਾਜੀ ਕਮੈਂਟ ਆਇਆ ਆ, ਇਹ ਮਨਦੀਪ ਕੌਰ ਨੇ ਕਮੈਂਟ ਕੀਤਾ ਆ, ਕਿਹਾ ਸਤਿ ਸ਼੍ਰੀ ਅਕਾਲ ਵੀਰ ਜੀ, ਕਿ ਸਾਨੂੰ spain ਵਿੱਚ ਆਏ ਨੂੰ ਚਾਰ ਮਹੀਨੇ ਹੋ ਗਏ ਨੇ ਤੇ ਦੋ ਸਾਲ ਦਾ ਬੇਟਾ ਆ ਤੇ ਉਹਨਾਂ ਦੇ ਇੰਪਾਦਰੋਨਮੈਂਟ ਵੀ ਹੋ ਗਈ ਆ, ਬੱਚੇ ਦੀ ਐਡਮਿਸ਼ਨ ਵੀ ਹੋ ਗਈ ਆ, ਕਿ ਉਹ ਪੁੱਛਣਾ ਇਹ ਚਾਹੁੰਦੇ ਹਨ ਕਿ ਸਾਡੇ ਬੱਚੇ ਨੂੰ ਦੋ ਸਾਲ ਬਾਅਦ ਪੇਪਰ ਮਿਲ ਜਾਣਗੇ ਜਾਂ ਉਹ ਵੀ ਤਿੰਨ ਉਹਨੂੰ ਵੀ ਤਿੰਨ ਸਾਲ ਬਾਅਦ ਹੀ ਮਿਲਣਗੇ?
ਜੀ ਜੀ ਜੀ। ਸਭ ਤੋਂ ਪਹਿਲਾਂ ਮਨਦੀਪ ਕੌਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਦੇ ਉੱਤੇ ਇਸ ਯੋਗ ਸਮਝ ਕੇ ਤੁਸੀਂ ਮੈਸੇਜ ਕੀਤਾ ਆ। ਦੋ ਸਾਲ ਦਾ ਬੇਟਾ ਆ, ਇੰਪਾਦਰੋਨਾਮੈਂਟੋ ਜੇ ਉਹਦੀ ਹੋਈ ਆ, ਭਾਵੇਂ ਤਿੰਨ ਸਾਲ ਵੀ ਹੋ ਜਾਣ, ਪਰ ਪੇਪਰ ਉਹਨਾਂ ਦੇ ਇੱਕੋ ਹੀ ਬੇਸ ਤੇ ਬਣਨੇ ਆ ਜਦੋਂ ਤੁਹਾਡੇ ਪੇਪਰ ਬਣਨੇ ਆ।
ਜੀ।
ਦੋਨਾਂ ਦੇ ਵਿੱਚੋਂ ਇੱਕ ਦੇ ਕੋਲ ਪੇਪਰ ਹੋਣੇ ਜ਼ਰੂਰੀ ਆ।
ਜੀ।
ਫਿਰ ਤੁਹਾਡੇ ਜਿਹੜੇ ਬੱਚੇ ਨੂੰ ਉਹ ਪੇਪਰ ਮਿਲਣਗੇ, ਭਾਵੇਂ ਤਿੰਨ ਸਾਲ ਬਾਅਦ ਮਿਲਣ, ਭਾਵੇਂ ਸਾਲ ਬਾਅਦ ਮਿਲਣ, ਭਾਵੇਂ ਦੋ ਸਾਲ ਬਾਅਦ ਮਿਲਣ, ਤੋਂ ਪੇਪਰ ਜ਼ਰੂਰ ਮਿਲਣਗੇ।
ਜੀ।
ਉਨਾ ਚਿਰ ਪੇਪਰ ਨਹੀਂ ਮਿਲਣੇ ਜਿੰਨਾ ਚਿਰ ਤੁਹਾਡੇ ਕੋਲ ਆਪਦੇ ਕੋਲ arraigo ਨਹੀਂ ਆ।
ਜੀ।
ਤੁਹਾਡੇ arraigo ਦਾ ਮਤਲਬ ਤੁਹਾਡੇ ਕੋਲ ਵਰਕ ਨਹੀਂ ਆ, ਕੰਮ ਨਹੀਂ ਆ, ਤੇ ਜਿੰਨਾ ਚਿਰ ਤੁਹਾਡਾ ਜਿਹੜਾ ਵਾ ਘਰ ਨਹੀਂ ਆ, ਉਨਾ ਚਿਰ ਉਹ ਪੇਪਰ ਬੱਚੇ ਨੂੰ ਨਹੀਂ ਮਿਲਣੇ ਜਿੰਨਾ ਚਿਰ ਤੁਹਾਡੇ ਕੋਲ ਪੇਪਰ ਨਹੀਂ ਆ। ਜਿਹੜੇ ਭੈਣ ਭਰਾ ਦੇ ਬੱਚੇ ਇੱਥੇ ਹੋਏ ਆ, ਜਿਹੜੇ ਕੱਚੇ ਆ, ਉਹਨਾਂ ਦੇ ਬੱਚੇ ਇੱਥੇ ਜਨਮ ਲੈ ਲਿਆ, ਹਨਾ।
ਹੂੰ ਹੂੰ। ਜੀ ਹਾਂਜੀ।
ਜਿਹੜੀ ਮਾਂ ਆ, ਮਾਂ ਆਪਣੇ ਪੇਪਰ ਅਪਲਾਈ ਕਰ ਸਕਦੀ ਆ।
ਹੂੰ ਹੂੰ। ਅੱਛਾ ਜੀ।
ਇਹਦੇ ਉੱਤੇ ਮੈਂ ਵੀਡੀਓ ਵੀ ਕਰੂੰਗਾ ਕਿੱਦਾਂ ਮਾਂ ਪੇਪਰ ਅਪਲਾਈ ਕਰ ਸਕਦੀ ਆ, ਕਿਵੇਂ ਮਾਂ ਪੇਪਰ ਲੈ ਸਕਦੀ ਆ।
ਜੀ।
ਬਹੁਤ ਹੀ ਸੌਖੇ ਤਰੀਕੇ ਦੇ ਨਾਲ ਪੇਪਰ ਬਣ ਜਾਂਦੇ ਆ।
ਹਾਂਜੀ।
ਜੇ ਮਾਂ ਦੇ ਬੱਚਾ ਇੱਥੇ ਹੋਇਆ ਆ ਤੇ ਉਹਨਾਂ ਦੇ ਪੇਪਰ ਬਣਨ ਦੇ ਚਾਂਸ ਵੱਧ ਜਾਂਦੇ ਆ, ਤੇ ਨਾ ਹੀ ਕਿ ਉਹਨਾਂ ਨੂੰ ਬਹੁਤ ਸਾਰੇ ਪੇਪਰ ਇਕੱਠੇ ਕਰਨ ਦੀ ਲੋੜ ਆ, ਕੁਝ ਪੇਪਰਾਂ ਦੇ ਨਾਲ ਹੀ ਜਿਹੜੇ ਆ ਉਹ ਪੇਪਰ ਬਣ ਜਾਂਦੇ।
ਠੀਕ ਹੈ ਜੀ।
ਤੇ ਅਸੀਂ ਇਹਦੇ ਉੱਤੇ ਡਿਟੇਲ ਵਿੱਚ ਵੀਡੀਓ ਕਰਾਂਗੇ, ਤੇ ਤੁਸੀਂ ਵੀ ਉਸ ਵੀਡੀਓ ਦੀ ਵੇਟ ਕਰਿਓ।
ਜੀ ਹਾਂਜੀ।
ਥੋੜੇ ਦਿਨਾਂ ਦੇ ਵਿੱਚ ਅਸੀਂ ਉਸ ਵੀਡੀਓ ਨੂੰ ਪਾਵਾਂਗੇ ਕਿ ਕਿਵੇਂ ਇੱਕ ਪ੍ਰੈਗਨੈਂਟ ਲੇਡੀਜ਼ ਜਾਂ ਇੱਕ ਪ੍ਰੈਗਨੈਂਟ ਔਰਤ ਤੇ ਨਾਲ ਉਹਦਾ ਪਰਿਵਾਰ ਜਿਹੜਾ ਵਾ ਉਹ ਕਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਲੀਗਲ ਹੋ ਸਕਦਾ ਆ, ਤੇ ਕਿਵੇਂ ਕਿਵੇਂ ਉਹ ਬੈਨੀਫਿਟ, ਜੇ ਕੱਚਾ ਬੰਦਾ ਵੀ ਕਿੰਨੇ ਕੁ ਬੈਨੀਫਿਟ ਗੌਰਮੈਂਟ ਦੇ ਲੈ ਸਕਦਾ ਆ।
ਹੂੰ ਹੂੰ। ਜੀ ਹਾਂਜੀ।
ਜੇ ਘਰ ਦੇ ਵਿੱਚ ਉਹਨਾਂ ਦੇ ਖੁਸ਼ੀ ਆਉਣ ਵਾਲੀ ਆ, ਬੱਚਾ ਆਉਣ ਵਾਲਾ ਵਾ, ਉਹ ਸਰਕਾਰੀ ਬੈਨੀਫਿਟ ਕੀ ਗੱਲ spain ਦੇ ਵਿੱਚ ਲੈ ਸਕਦਾ ਕਿ ਨਹੀਂ ਲੈ ਸਕਦਾ, ਇਹਦੇ ਉੱਤੇ ਵੀ ਅਸੀਂ ਵੀਡੀਓ ਕਰਾਂਗੇ।
ਹੂੰ ਹੂੰ। ਜੀ ਹਾਂਜੀ।
ਤੇ ਹੋਰ ਵੀ ਕਾਫੀ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ।
ਅਗਲਾ ਭਾਜੀ ਸਵਾਲ ਹੈ, ਸਿੰਘ is king ਨਾਮ ਦੀ ਆਈਡੀ ਹੈ ਤੇ ਉਹਨਾਂ ਨੇ ਕਿਹਾ ਭਾਜੀ ਮੈਨੂੰ ਰਿਪਲਾਈ ਜ਼ਰੂਰ ਦਿਓ ਕਿ ਕਿਉਂਕਿ ਉਹਨਾਂ ਨੇ ਆਪਣੀ ਜਿਹੜੀ ਆਰਮੀ ਵਾਲੀ ਵੀਡੀਓ ਤੇ ਕਮੈਂਟ ਕੀਤਾ ਹੈ। ਉਹਨਾਂ ਨੇ ਪੁੱਛਿਆ ਕਿ ਇਹ ਭਾਜੀ ਕਿਹੜੀ ਯੂਰਪ ਦੀ ਆਰਮੀ ਵੈਜ ਖਾਣਾ ਮਤਲਬ ਦਿੰਦੀ ਹੈ, ਤੇ ਉਸਨੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਦਾੜ੍ਹੀ ਵੀ ਨਾ ਕਟਵਾਉਣੀ ਪਵੇ, ਕਿਉਂਕਿ ਉਹਨਾਂ ਦੇ ਕੇਸ ਮੇਰੇ ਹਿਸਾਬ ਨਾਲ ਵੀ ਕੇਸਧਾਰੀ ਬੰਦਾ ਹੈ।
ਬਹੁਤ ਬਹੁਤ ਧੰਨਵਾਦ ਸਿੰਘ ਕਿੰਗ ਜੀ, ਤੁਸੀਂ ਸਵਾਲ ਪੁੱਛਿਆ ਆ ਤੇ ਇਹਦਾ ਆਨਸਰ ਇਹੀ ਆ ਜੀ। ਸਭ ਤੋਂ ਪਹਿਲਾਂ ਤੇ ਸਾਡੇ ਕਈ ਵੀਰ ਆਸਟਰੀਆ ਦੇ ਵਿੱਚ ਲੱਗੇ, ਆਰਮੀ ਦੇ ਵਿੱਚ ਜੁਆਇਨ ਕੀਤੀ ਆ, ਜਿਹੜੇ ਸਿੱਖਾਂ ਸਿੱਖ ਨੇ, ਕੇਸਧਾਰੀ ਨੇ, ਉਹਨਾਂ ਨੇ ਆਰਮੀ ਨੂੰ ਜੁਆਇਨ ਕੀਤਾ।
ਹੂੰ ਹੂੰ। ਹੂੰ ਹੂੰ।
ਦੂਸਰੇ ਪਾਸੇ ਜਰਮਨ ਦੇ ਵਿੱਚ ਸਾਡੇ ਕੁਝ ਵੀਰ ਨੇ ਜਿਹੜੇ, ਉਹਨਾਂ ਦੇ ਵਿੱਚੋਂ ਇੱਕ ਵੀਰ ਦੀਆਂ ਕਾਫੀ ਵੀਡੀਓ ਵੀ ਵਾਇਰਲ ਹੁੰਦੀਆਂ ਆ ਕਿ ਜੋ ਜਰਮਨ ਦੀ ਆਰਮੀ ਦੇ ਵਿੱਚ ਆ, ਜੋ ਸਰਦਾਰ ਆ, ਦਾੜੀ ਕੇਸ ਰੱਖੇ ਹੋਏ ਨੇ।
ਹੂੰ ਹੂੰ।
ਤੇ ਬਾਕੀ ਅਸੀਂ ਉਹਨਾਂ ਦੇ ਨਾਲ ਵੀਡੀਓ ਜ਼ਰੂਰ ਕਰਾਂਗੇ ਕਿ ਪ੍ਰੋਪਰਲੀ ਤੁਹਾਨੂੰ ਇਨਫੋਰਮੇਸ਼ਨ ਦੇ ਸਕੀਏ।
ਜੀ।
ਤੇ ਜਿਹੜੀ ਅਸੀਂ ਵੀਡੀਓ ਕੀਤੀ ਸੀ ਉਹ ਫਰਾਂਸ ਦੀ ਆਰਮੀ ਦੀ ਸੀਗੀ, ਤੇ ਫਰਾਂਸ ਦੀ ਆਰਮੀ ਦੇ ਵਿੱਚ ਉਹਨਾਂ ਦੇ ਰੂਲ ਐਂਡ ਰੈਗੂਲੇਸ਼ਨ ਦੇ ਹਿਸਾਬ ਨਾਲ ਚੱਲਣਾ ਪੈਂਦਾ ਆ। ਇਹ ਪੂਰੀ ਪ੍ਰੋਪਰ ਤਰੀਕੇ ਨਾਲ ਜੇ ਤੁਸੀਂ ਵੀਡੀਓ ਦੇਖੋਗੇ ਤੇ ਉਹਦੇ ਵਿੱਚ ਤੁਹਾਡੇ ਸਵਾਲ ਦਾ ਆਨਸਰ ਵੀ ਤੁਹਾਨੂੰ ਮਿਲ ਜਾਵੇਗਾ।
ਜੀ।
ਹੁਣ ਤੁਹਾਨੂੰ ਅਸੀਂ ਦੇਣ ਜਾ ਰਹੇ ਹਾਂ ਦੋ ਸਵਾਲਾਂ ਦੇ ਜਵਾਬ ਕਿ ਅਸੀਂ ਪਿਛਲੇ ਕੁਝ ਦਿਨਾਂ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਇੱਕ ਸੱਤ ਮਹੀਨੇ ਦੀ ਪ੍ਰੈਗਨੈਂਟ ਲੇਡੀ ਨੂੰ ਛੱਡ ਕੇ ਮੁੰਡਾ ਯੂਰਪ ਆ ਗਿਆ ਸੀਗਾ, ਅਤੇ ਉਸ ਵੀਡੀਓ ਵਿੱਚ ਸਾਨੂੰ ਦੋ ਕਮੈਂਟ ਆਏ ਨੇ ਭਾਜੀ, ਸਾਡਾ ਕੰਮ ਤੁਹਾਡੇ ਕੋਲ ਨਹੀਂ ਹੋਇਆ ਭਾਜੀ, ਤੁਸੀਂ ਸਾਨੂੰ ਤੁਹਾਡੇ 'ਤੇ ਬਹੁਤ ਆਸ ਸੀ, ਤੁਸੀਂ ਵੀਡੀਓ ਪਾ ਦਿੰਦੇ ਹੋ ਪਰ ਰਿਜ਼ਲਟ ਕੁਛ ਨਹੀਂ ਆਉਂਦਾ।
ਪ੍ਰਦੀਪ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬੜਾ ਧੰਨਵਾਦ ਆ, ਤੁਸੀਂ ਸਾਡੀ ਆ ਕੇ ਕਮੈਂਟ ਕੀਤਾ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਨੂੰ ਇਸ ਯੋਗ ਸਮਝ ਕੇ ਸਾਨੂੰ ਸੇਵਾ ਦਿੱਤੀ ਆ। ਦੂਜੀ ਗੱਲ ਆ ਜੀ, ਇਹ ਬਹੁਤ ਨਾਜ਼ੁਕ ਮੁੱਦੇ ਹੁੰਦੇ ਆ, ਇਹਦੇ ਵਿੱਚ ਸਾਡੀ ਗੱਲਬਾਤ ਕਰਨੀ ਕਿਸ ਤਰੀਕੇ ਦੇ ਨਾਲ ਕਰਨੀ, ਕਿਉਂਕਿ ਇੱਕ ਕਿਸੇ ਪਰਿਵਾਰ ਦੇ ਘਰ ਦਾ ਸਵਾਲ ਹੁੰਦਾ ਆ।
ਜੀ ਹਾਂਜੀ। ਜੀ ਹਾਂਜੀ।
ਅਸੀਂ ਕੋਈ ਵੀ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਦੇ, ਕਿਉਂਕਿ ਜੇ ਕੋਈ ਭੈਣ ਭਰਾ ਮੀਡੀਆ ਦੇ ਵਿੱਚ ਆਪ ਖੁਦ ਆਉਣਾ ਚਾਹੁੰਦਾ ਆ, ਜੇ ਉਹ ਆਪਣੇ ਤਸਵੀਰ ਲੈ ਕੇ ਆਉਣਾ ਚਾਹੁੰਦਾ ਜਾਂ ਆਪਣੀ ਵੀਡੀਓ ਪਾਉਣਾ ਚਾਹੁੰਦਾ, ਜੀ ਸਦਕੇ ਅਸੀਂ ਹਰ ਇੱਕ ਦੀ ਮਦਦ ਕਰਨ ਲਈ ਤਿਆਰ ਆ।
ਜੀ। ਹੂੰ ਹੂੰ।
ਪਰ ਅਸੀਂ ਸਭ ਤੋਂ ਪਹਿਲਾਂ ਇਹ ਦੇਖ ਕਹਿਣਾ ਚਾਹੁੰਦੇ ਹਾਂ ਕਿ ਆਪਣਾ ਘਰ ਬਚਾਓ, ਆਪਣਾ ਘਰ ਘਰ ਬਾਰ ਦੇਖੋ, ਤੇ ਉਸ ਤੋਂ ਬਾਅਦ ਕੋਸ਼ਿਸ਼ ਕਰੋ ਕਿ ਜੇ ਉਹਦਾ ਕੋਈ ਹੱਲ ਹੋ ਸਕਦਾ ਆ ਤੇ ਕੋਸ਼ਿਸ਼ ਕਰੋ ਹੱਲ ਬਿਨਾਂ ਲੜਾਈ ਝਗੜੇ ਤੋਂ ਹੋਵੇ।
ਹਾਂਜੀ। ਜੀ।
ਦੂਜੀ ਗੱਲ ਆ, ਉਹਦੇ ਵਿੱਚ ਸਾਡੀ ਕਾਫੀ ਗੱਲਬਾਤ ਚੱਲ ਰਹੀ ਆ, ਇੱਥੇ ਪ੍ਰਸ਼ਾਸਨ ਨਾਲ ਵੀ ਚੱਲ ਰਹੀ ਆ।
ਜੀ ਹਾਂਜੀ। ਹੂੰ ਹੂੰ।
ਉਹਦੇ ਬੇਸ ਦੇ ਉੱਤੇ ਕੁਝ ਮੇਰੇ ਵੀਰ ਭਰਾ ਆ ਜਿਨ੍ਹਾਂ ਨੇ ਸਾਨੂੰ ਫੋਨ ਕਾਲਾਂ ਵੀ ਕੀਤੀਆਂ, ਸਾਡੀਆਂ ਉਹਨਾਂ ਨਾਲ ਕਈ ਗੱਲਾਂ ਬਾਤਾਂ ਚੱਲਦੀਆਂ। ਜਦੋਂ ਦੋ ਪਰਿਵਾਰਾਂ ਦਾ ਝਗੜਾ ਹੁੰਦਾ ਆ, ਉਹਦੇ ਵਿੱਚ ਹਮੇਸ਼ਾ ਤਾੜੀ ਦੋਨਾਂ ਹੱਥਾਂ ਨਾਲ ਵੱਜੀ ਹੋਈ ਹੁੰਦੀ ਆ, ਕਿਤੇ ਨਾ ਕਿਤੇ ਕੋਈ ਨਾ ਕੋਈ ਕਸੂਰਵਾਰ ਦੋਨੇ ਧਿਰਾਂ ਹੁੰਦੀਆਂ ਆ।
ਹਾਂਜੀ। ਹਾਂਜੀ। ਜੀ ਹਾਂਜੀ।
ਤੇ ਇਸ ਲਈ ਸਾਨੂੰ ਇਹ ਸਾਰਾ ਕੁਝ ਦੇਖ ਕੇ ਦੋ ਤਿੰਨ ਦਿਨ ਦੇ ਵਿੱਚ ਜਾਂ ਸਵੇਰ ਨੂੰ ਅਸੀਂ ਵੀਡੀਓ ਪਾ ਕੇ ਰਾਤ ਨੂੰ ਰਿਜ਼ਲਟ ਨਹੀਂ ਦੇ ਸਕਦੇ, ਤੇ ਉਹਦੇ ਵਾਸਤੇ ਸਮੇਂ ਦੀ ਬਹੁਤ ਜ਼ਰੂਰਤ ਹੁੰਦੀ ਆ।
ਜੀ ਬਿਲਕੁਲ।
ਜੀ।
ਕਿਉਂਕਿ ਆਪਾਂ ਇੱਕ ਧਿਰ ਦਾ ਸੁਣ ਕੇ ਹੀ ਆਪਾਂ ਫੈਸਲਾ ਨਹੀਂ ਲੈ ਸਕਦੇ ਹੈਗੇ, ਸਾਨੂੰ ਦੋਵੇਂ ਧਿਰਾਂ ਦੀ ਗੱਲ ਸੁਣਨੀ ਪੈਂਦੀ ਹੈ।
ਹੂੰ ਬਿਲਕੁਲ।
ਅਤੇ ਅਸੀਂ ਪਹਿਲਾਂ ਦੂਸਰੀ ਧਿਰ ਨਾਲ ਵੀ ਚੰਗੀ ਤਰ੍ਹਾਂ ਗੱਲ ਕਰਾਂਗੇ, ਫਿਰ ਗੱਲ ਕਰਕੇ ਅਸੀਂ ਫਿਰ ਉਸ ਦਾ ਰਿਜ਼ਲਟ ਕੱਢਾਂਗੇ।
ਤੇ ਉਹਦਾ ਰਿਜ਼ਲਟ ਕੱਢਣ ਤੋਂ ਬਾਅਦ ਨਾ ਹੀ ਕਿ ਇਕੱਲਾ ਅਸੀਂ ਸਿਰਫ ਇੱਥੇ ਗੱਲਾਂ ਕਰਨੀਆਂ ਵਾ, ਇਸ ਤੋਂ ਬਾਅਦ ਅਸੀਂ ਕਾਨੂੰਨੀ ਕਾਰਵਾਈ ਕਰਨ ਵਿੱਚ ਵੀ ਸਹਾਇਤਾ ਕਰਾਂਗੇ, ਇੰਡੀਅਨ ਐਮਬੈਸੀ ਨਾਲ ਵੀ ਗੱਲ ਕਰਾਂਗੇ, ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ, ਵੱਧ ਤੋਂ ਵੱਧ ਉਸ ਪਰਿਵਾਰ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ ਹਾਂਜੀ। ਜੀ। ਅਤੇ ਦੂਸਰਾ ਹੈਗਾ ਜੀ ਪ੍ਰਭ ਦੀ ਦੁਨੀਆ, ਅਤੇ ਉਹਨਾਂ ਨੇ ਲਿਖਿਆ, ਸਰ ਤੁਹਾਡੇ ਕੋਲ ਕੋਈ ਮਸਲਾ ਹੱਲ ਨਹੀਂ ਹੁੰਦਾ, ਸਾਡੀ ਭੈਣ ਇਹ ਕਮਲਜੀਤ, ਠੀਕ ਹੈ ਜੀ, ਅਲੀਪੁਰ ਦੀ ਹੈ, ਤੁਸੀਂ ਉਹਦਾ ਮਸਲਾ ਵੀ ਕੋਈ ਹੱਲ ਨਹੀਂ ਕੀਤਾ।
ਜੀ। ਪਹਿਲੀ ਗੱਲ ਭੈਣ ਜੀ, ਗੱਲ ਇੱਦਾਂ ਵਾ ਤੇ ਤੁਸੀਂ ਮੈਨੂੰ ਇਹ ਜਿੱਦਣ ਵੀਡੀਓ ਪਾਈ ਆ, ਅਸੀਂ ਵੀਡੀਓ ਪਾਈ ਆ ਸਵੇਰ ਨੂੰ ਖਰਾ ਦਸ ਵਜੇ, ਸ਼ਾਮ ਨੂੰ ਨਹੀਂ, ਸ਼ਾਮ ਨੂੰ ਛੇ ਵਜੇ ਵੀਡੀਓ, ਜਿੱਦਣ ਅਸੀਂ ਵੀਡੀਓ ਪਾਈ ਆ ਸ਼ਾਮ ਨੂੰ ਛੇ ਵਜੇ, ਤੇ ਉਸੇ ਰਾਤ ਨੂੰ ਸਾਨੂੰ ਤੁਸੀਂ ਆਹ ਕਮੈਂਟ ਕਰ ਦਿੱਤਾ ਵਾ ਕਿ ਹੱਲ ਨਹੀਂ ਹੁੰਦਾ।
ਹੂੰ ਹੂੰ। ਸ਼ਾਮ ਨੂੰ ਪਾਈ, ਹਾਂਜੀ।
ਅਸੀਂ ਕੋਈ ਜਾਦੂ ਦੀ ਛੜੀ ਲੈ ਕੇ ਨਹੀਂ ਬੈਠੇ ਕਿ ਜਿਹੜੀ ਅਸੀਂ ਮੰਤਰ ਨਾਲ ਘੁਮਾਉਣੀ ਆ ਤੇ ਘੁਮਾ ਕੇ ਉਸ ਮੰਤਰ ਦੇ ਨਾਲ ਛੜੀ ਤੇ ਅਸੀਂ ਤੁਹਾਨੂੰ ਉਸ ਗੱਲ ਦਾ ਜਵਾਬ ਦੇ ਦੇਣਾ ਆ ਤੇ ਤੁਹਾਡਾ ਹੱਲ ਹੋ ਜਾਣਾ ਆ।
ਜੀ ਹਾਂਜੀ, ਬਿਲਕੁਲ। ਹੂੰ ਹੂੰ।
ਠੀਕ ਆ। ਇਹ ਗੱਲ ਸਭ ਤੋਂ ਪਹਿਲਾਂ ਤੇ ਨਾ ਤਾਂ ਅਸੀਂ ਕੋਈ ਧਨ ਦੌਲਤ ਪੈਸਾ ਲੈਂਦੇ ਕਿਸੇ ਕੋਲ, ਨਾ ਕੋਈ ਅਸੀਂ ਲਾਇਰ ਆ, ਵਕੀਲ ਆ।
ਜੀ ਹਾਂਜੀ। ਜੀ।
ਅਸੀਂ ਲਾਇਰਾਂ ਨਾਲ ਗੱਲਬਾਤ ਜ਼ਰੂਰ ਆ, ਅਸੀਂ ਸਰਕਾਰੀ ਅਦਾਰੇ ਵਿੱਚ ਸਾਡੀ ਗੱਲਬਾਤ ਆ, ਉਹ ਅਸੀਂ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ। ਪਰ ਇਹਦੇ ਵਿੱਚ ਸਾਹਿਲ ਇੱਕ ਗੱਲ ਐਡ ਕਰਨੀ ਬਹੁਤ ਜ਼ਰੂਰੀ ਆ, ਉਹ ਇਹ ਇਹ ਗੱਲ ਆ ਕਿ ਜਿਹੜੇ ਭੈਣ ਭਰਾ ਸਾਨੂੰ ਕੋਈ ਕੇਸ ਦਿੰਦੇ ਆ, ਪਰ ਉਹਦੇ ਵਿੱਚ ਇਹ ਨਹੀਂ ਹੁੰਦਾ ਕਿ ਤੁਸੀਂ ਰਾਤੋਂ ਰਾਤ ਸਾਡੇ ਕੋਲੋਂ ਫੈਸਲਾ ਚਾਹੁੰਦੇ ਆ ਕਿ ਅਸੀਂ ਤੁਹਾਨੂੰ ਫੈਸਲਾ ਦਈਏ ਕਿ ਜਲਦੀ ਤੋਂ ਜਲਦੀ ਜਿਹੜਾ ਉਹ ਕੰਮ ਹੋ ਜਾਵੇ।
ਹਾਂਜੀ ਹਾਂਜੀ। ਜੀ ਹਾਂਜੀ।
ਜੀ ਜੀ।
ਜੀ ਜੀ। ਇਹ ਤੋਂ ਇਲਾਵਾ ਬਹੁਤ ਸਾਰੇ ਇੱਦਾਂ ਦੇ ਕੁਐਸਚਨ ਆਉਂਦੇ ਨੇ ਕਿ ਪਾਦਰੋਮੈਂਤੋ ਅਸੀਂ ਕਿੱਦਾਂ ਕਰਵਾ ਲਈਏ, ਪਾਦਰੋਮੈਂਤੋ ਕਿੱਥੇ ਹੋਵੇ, ਅਤੇ ਅਸੀਂ ਕਮੈਂਟਾਂ ਦੇ ਵਿੱਚ ਨਾਲ ਨਾਲ ਜਵਾਬ ਵੀ ਦੇ ਰਹੇ ਹਾਂ ਤੁਹਾਨੂੰ। ਜੇਕਰ ਤੁਹਾਨੂੰ ਕਿਤੇ ਐਡਰੈਸ ਨਹੀਂ ਲੱਭ ਰਿਹਾ, ਤੁਸੀਂ ਰੈੱਡ ਕ੍ਰੋਸ, ਯਾਨੀ ਕਿ ਇਸ ਨੂੰ ਕਹਿੰਦੇ ਆ ਸਿਨ ਡੋਮੀਸਿਲੀਓ ਇੰਪਾਦਰੋਨਾਮੈਂਤੋ ਉਹਨੂੰ ਕਹਿੰਦੇ ਆ, ਤੁਸੀਂ ਉਹ ਕਰਵਾ ਸਕਦੇ ਹੋ। ਸਿਰਫ ਇੱਕ ਐਡਰੈਸ ਚਾਹੀਦਾ ਹੁੰਦਾ ਜਿੱਥੇ ਕਿ ਤੁਹਾਡੀ ਚਿੱਠੀ ਜਾਂ ਕੋਈ ਤੁਹਾਡਾ ਲੈਟਰ ਜਿਹੜੀ ਇੱਥੇ ਦੀ ਅਯੁੰਤਾਮੈਂਤੋ ਆ, ਉਹਨੂੰ ਮਿਊਨਸੀਪਲ ਕਾਰਪੋਰੇਸ਼ਨ ਆਫਿਸ ਜਿਹੜੇ ਆ ਉਹ ਤੁਹਾਨੂੰ ਉੱਥੇ ਲੈਟਰ ਭੇਜ ਸਕੇ। ਸਿਰਫ ਇੱਕ ਐਡਰੈਸ ਚਾਹੀਦਾ ਹੁੰਦਾ ਹੈ। ਤੁਸੀਂ ਪਰ ਰੈੱਡ ਕ੍ਰੋਸ 'ਤੇ ਜਾ ਕੇ ਆਪਣਾ ਅਪੋਇੰਟਮੈਂਟ ਲੈ ਲਓ, ਅਪੋਇੰਟਮੈਂਟ ਲੈ ਕੇ ਅਤੇ ਤੁਸੀਂ ਆਪਣੀ ਇੱਥੇ ਪਾਦਰੋਮੈਂਤੋ ਜਿਹੜੀ ਰਜਿਸਟਰ ਕਰਾ ਸਕਦੇ ਹੋ।
ਜਿਹੜੀ ਰੈੱਡ ਕਰਾਸ ਦੀ ਇੰਪਾਦਰੋਨਾਮੈਂਤੋ ਦੀ ਸਾਹਿਲ ਗੱਲ ਆ, ਸਭ ਤੋਂ ਪਹਿਲਾਂ ਤੇ ਉਹਨਾਂ ਦੇ ਕੋਲ ਇੱਕ ਐਡਰੈਸ ਹੋਣਾ ਚਾਹੀਦਾ।
ਜੀ ਹਾਂਜੀ।
ਜੇ ਹੁਣ ਰਹਿੰਦੇ ਹਸਪੀਟਾਲੇ ਤੇ ਆ ਤੇ ਪਾਦਰੋਨਾਮੈਂਤੋ ਕਰਾਉਣ ਜਾ ਰਿਹਾ ਯੰਤਾਮੈਂਤੋ ਦੇ ਬਾਰਸਲੋਨਾ ਦੇ ਵਿੱਚ, ਉਹਨਾਂ ਦੇ ਕੋਲ ਖਾਲੀ ਐਡਰੈਸ ਤੇ ਚਾਹੀਦਾ ਜੇ ਮਾਲਕ ਦੇ ਪੇਪਰ ਹੈ ਨਹੀਂਗੇ।
ਹੂੰ ਹੂੰ। ਜੀ ਜੀ। ਹੂੰ ਹੂੰ।
ਇੱਕ ਫਾਰਮ ਆ, ਫਾਰਮ ਦੇ ਉੱਤੇ ਕੀ ਲਿਖਿਆ ਹੁੰਦਾ ਵਾ, ਸਰਨੇਮ ਕੀ ਆ, ਨੋਮਬਰੇ ਪਜੀਦੋ। ਨੋਮਬਰੇ ਦਾ ਮਤਲਬ ਹੁੰਦਾ ਨਾਂ, ਪਜੀਦੋ ਦਾ ਮਤਲਬ ਹੁੰਦਾ ਸਰਨੇਮ, ਫੇਚਾ ਦੇ ਨਸੀਮੀਐਂਤੋ y motivos। ਹੁਣ ਗੱਲ ਇਦਾਂ ਵਾ ਕਿ ਇੰਨੀ ਵੀ ਗੱਲ ਸਾਡੇ ਬੰਦੇ ਨੂੰ ਪੜ੍ਹਨੀ ਨਹੀਂ ਆਉਂਦੀ। ਉਹ ਕਈ ਬੰਦੇ ਇਸ ਚੱਕਰ ਵਿੱਚ ਪਾਕਿਸਤਾਨੀ ਇੰਡੀਅਨ ਰਲ ਕੇ ਇਹੀ ਚੱਕਰ ਵਿੱਚ ਦੋ ਤਿੰਨ ਸੌ ਚਾਰ ਸੌ ਪੰਜ ਸੌ ਰੁਪਈਆ ਰੈੱਡ ਕਰਾਸ ਦੀ ਪਾਦਰੋਮੈਂਤੋ ਦਾ ਲਈ ਜਾਂਦੇ ਆ।
ਜੀ। ਇਹਦਾ ਆਪਾਂ ਹੱਲ ਕਰ ਦਿੰਦੇ ਹਾਂ ਜੀ।
ਜੀ
ਤੁਸੀਂ ਸਾਡੇ Telegram ਦੇ ਲਿੰਕ ਉੱਤੇ ਜਾਣਾ ਹੈ, ਠੀਕ ਹੈ ਜੀ।
ਜੀ।
ਅਸੀਂ Telegram ਦੇ ਲਿੰਕ ਉੱਤੇ ਇੱਕ ਪਾਦਰੋਮੈਂਤੋ ਜਿਹੜਾ ਪੇਪਰ ਆ, ਅਸੀਂ ਫੋਰਮ ਆ, ਉਹ ਉਹਦੇ ਉੱਤੇ ਫਿਲ ਕਰਕੇ ਨਾਮ ਵਗੈਰਾ ਸਭ ਕੁਝ ਜਿੱਥੇ ਜਿੱਥੇ ਪਾਉਣਾ, ਜਿਹੜੀ ਚੀਜ਼ ਪਾਉਣੀ ਆ, ਅਸੀਂ ਉਹ ਪਾ ਕੇ ਉਹਦੇ ਵਿੱਚ ਰੱਖ ਦਿੰਦੇ ਹਾਂ, ਠੀਕ ਹੈ ਜੀ।
ਫਾਰਮ ਜਿਹੜਾ ਹੂੰ
ਤੁਸੀਂ ਉਹਨੂੰ ਕਾਪੀ ਕਰ ਲਓ। ਜੇ ਤੁਸੀਂ ਕਾਪੀ ਵੀ ਨਹੀਂ ਕਰ ਸਕਦੇ, ਫਿਰ ਫਿਰ ਸਾਡੇ ਹੱਥ ਖੜ੍ਹੇ ਆ।
ਅਸੀਂ ਕੋਸ਼ਿਸ਼ ਕਰਾਂਗੇ YouTube ਤੇ ਵੀਡੀਓ ਵੀ ਪਾ ਦਿਆਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ।
ਜੀ ਹਾਂਜੀ।
ਜੀ ਸਾਹਿਲ।
ਭਾਅ ਜੀ, ਇੱਕ ਕਮੈਂਟ ਆਇਆ ਹੋਇਆ ਬਲਰਾਜ ਦੀ ਵਾਈਫ ਦਾ ਜੀ, ਠੀਕ ਹੈ ਜੀ, ਅਤੇ ਉਹ ਵੀ ਮਦਦ ਦੀ ਗੁਹਾਰ ਲਾ ਰਹੇ ਲਾ ਰਹੇ ਨੇ।
ਜੀ ਜੀ। ਹਾਂਜੀ, ਬਲਰਾਜ ਇੱਕ ਉਹ ਮੁੰਡਾ ਆ ਜਿਹਦੇ ਛੁਰਾ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਬਾਰਸਲੋਨਾ ਦੇ ਵਿੱਚ, ਤੇ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਛੇ ਮਹੀਨੇ ਪਈ ਰਹੀ ਆ ਜਿਹੜੀ ਆ ਖੁਦਗਾਦੋ ਦੇ ਜੱਜ ਦੇ ਕੋਲ ਇਨਵੈਸਟੀਗੇਸ਼ਨ ਦੇ ਵਿੱਚ।
ਜੀ ਹਾਂਜੀ। ਜੀ ਹਾਂਜੀ। ਹਾਂਜੀ ਹਾਂਜੀ।
ਸਾਡੀ ਕੋਸ਼ਿਸ਼ ਸੀਗੀ ਕਿ ਬਲਰਾਜ ਦੀ ਜਿਹੜੀ ਵਾਈਫ ਆ ਪੰਜਾਬ ਦੇ ਵਿੱਚ ਆ, ਉਹਨਾਂ ਦੇ ਬੱਚੇ ਆ, ਉਹਨਾਂ ਨੂੰ ਪੰਜਾਬ ਤੋਂ ਬੱਚਿਆਂ ਸਮੇਤ ਇੱਥੇ ਸੱਦਿਆ ਜਾਵੇ। ਅਸਲ ਵਿੱਚ ਗੱਲ ਕੀ ਹੋਈ ਆ ਕਿ ਉਹਨਾਂ ਦੇ ਕੋਲ ਜਿਹੜੀ ਮੈਰਿਜ ਰਜਿਸਟ੍ਰੇਸ਼ਨ ਸਰਟੀਫਿਕੇਟ ਨਹੀਂ ਸੀਗਾ, ਨਾ ਤਾਂ ਉਹਨਾਂ ਦੇ ਕੋਲ ਕੋਈ ਅਫੀਸ਼ੀਅਲ ਡਾਕੂਮੈਂਟ ਸੀਗਾ, ਨਾ ਉਹਨਾਂ ਦੇ ਕੋਲ ਆਪਣੇ ਪਾਸਪੋਰਟ ਸਨ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਸਾਨੂੰ ਇਹ ਸਾਰੀ ਕਾਰਵਾਈ ਕਰਦਿਆਂ ਨੂੰ ਸਾਨੂੰ ਬਹੁਤ ਟਾਈਮ ਲੱਗਾ, ਉਹਨਾਂ ਦੇ ਪਾਸਪੋਰਟ ਬਣਵਾਉਣੇ ਪਏ, ਸਭ ਕੁਝ ਬਣਵਾਉਣਾ ਪਿਆ।
ਜੀ ਜੀ।
ਪਰ ਐਂਡ ਤੇ ਆ ਕੇ ਜਦੋਂ ਅੰਬੈਸੀ ਨੇ ਸਾਡੇ ਕੋਲ ਮੈਰਿਜ ਦਾ ਸਰਟੀਫਿਕੇਟ ਮੰਗਿਆ, ਬੱਚਿਆਂ ਦਾ ਮੰਗਿਆ, ਤੇ ਉਹਨਾਂ ਚੀਜ਼ਾਂ ਦੇ ਉੱਤੇ ਅਸੀਂ ਫੇਲ ਹੋ ਗਏ। ਕਿਉਂਕਿ ਫੇਲ ਇਸ ਕਰਕੇ ਹੋ ਗਏ ਕਿ ਕੋਈ ਵੀ ਕੰਮ ਜਿਹੜਾ ਅਫੀਸ਼ੀਅਲੀ ਤੌਰ ਤੇ ਉਹਨਾਂ ਨੇ ਸਹੀ ਨਹੀਂ ਕੀਤਾ ਹੋਇਆ ਸੀਗਾ। ਯਾਨੀ ਕਿ ਪਰਿਵਾਰ ਜਿਹੜਾ ਬਲਰਾਜ ਦਾ ਪਰਿਵਾਰ ਸੀ ਤੇ ਬਲਰਾਜ ਦਾ ਜਿਹੜਾ ਸਹੁਰਾ ਪਰਿਵਾਰ ਸੀਗਾ, ਉਹਨਾਂ ਦੀ ਆਪਸ ਵਿੱਚ ਜਿਹੜੀ ਆ ਤਾਲਮੇਲ ਨਹੀਂ ਸੀਗੀ ਚੰਗੀ, ਤੇ ਜਿਹਦਾ ਕਰਕੇ ਉਹ ਡੈੱਡ ਬੋਡੀ ਵੀ ਇੱਥੇ ਕਾਫੀ ਟਾਈਮ ਪਈ ਰਹੀ।
ਹੂੰ ਹੂੰ।
ਫਿਰ ਉਹਦਾ ਸੰਸਕਾਰ ਕਰਾਉਣ ਵਾਸਤੇ ਅਸੀਂ ਗੁਹਾਰ ਲਾਈ, ਫਿਰ ਉਹਦਾ ਸੰਸਕਾਰ ਕਰਾਉਣ ਵਾਸਤੇ ਅਸੀਂ ਸਾਰਿਆਂ ਨੂੰ ਕਿਹਾ, ਪ੍ਰਬੰਧਕਾਂ ਨੂੰ ਕਿਹਾ, ਜਿਹਦੇ ਵਿੱਚ ਛੇ ਮਹੀਨੇ ਬਾਅਦ ਸੰਸਕਾਰ ਦਾ ਟਾਈਮ ਮਿਲਿਆ, ਜਿਹਦੇ ਵਿੱਚ ਤਿੰਨ ਸੌ ਯੂਰੋ ਗੁਰੂ ਘਰ ਵੱਲੋਂ ਤੇ ਕੁਝ ਰੁਪਈਏ ਜਿਹੜੇ ਆ, ਯੂਰੋ ਜਿਹੜੇ ਆ, ਯਾਰ ਦੋਸਤ ਮਿੱਤਰਾਂ ਨੇ ਪਾ ਕੇ ਕੋਈ ਚਾਰ ਪੰਜ ਸੌ ਰੁਪਈਆ ਇਕੱਠਾ ਕੀਤਾ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਅੱਛਾ ਜੀ।
ਦੋ ਹਜ਼ਾਰ ਦਾ ਖਰਚਾ ਹੋਇਆ ਤੇ ਸੋਲਾਂ ਸੌ ਯੂਰੋ ਹਜੇ, ਪੰਦਰਾਂ ਸੌ ਯੂਰੋ ਹਜੇ ਪੈਂਡਿੰਗ ਪਿਆ ਆ ਉਸ ਕੇਸ ਦਾ, ਤੇ ਜਿਹੜਾ ਅਸੀਂ ਹੌਲੀ ਹੌਲੀ ਕਰਕੇ ਜਿਹੜਾ ਉਹ ਦੇ ਰਹੇ ਆ।
ਅੱਛਾ ਜੀ। ਹੂੰ ਹੂੰ।
ਤੇ ਬਾਕੀ ਕੁਝ ਮੇਰੇ ਭਰਾ ਆ ਕਨਾਰੀਆ ਤੋਂ, ਉਹ ਵੀ ਕੇਸਾਂ ਦੇ ਵਿੱਚ ਮਦਦ ਕਰ ਰਹੇ ਆ।
ਹੂੰ ਹੂੰ।
ਤੇ ਇਸੇ ਤਰ੍ਹਾਂ ਸਾਡੇ ਕੋਲ ਗੁੰਜਾਇਸ਼ ਇੰਨੀ ਕੁ ਹੁੰਦੀ ਆ ਕਿ ਜਦੋਂ ਵੀ ਅਸੀਂ ਕਿਸੇ ਦੀ ਮਦਦ ਕਰਨੀ ਚਾਹੁੰਦੇ ਆ, ਪਰ ਉਹਦੇ ਵਾਸਤੇ ਧਨ ਦੀ ਬਹੁਤ ਜ਼ਰੂਰਤ ਪੈਂਦੀ, ਦਾਨੀ ਸੱਜਣਾ ਦੀ ਜ਼ਰੂਰਤ ਪੈਂਦੀ।
ਜੀ।
ਪਰ ਅਸੀਂ ਜਿਹੜਾ ਵਾ ਕਿਸੇ ਵੀ ਜਗ੍ਹਾ ਦੇ ਉੱਤੇ ਪੈਸੇ ਨੂੰ ਹੱਥ ਨਹੀਂ ਲਾਉਂਦੇ, ਧਨ ਨੂੰ ਹੱਥ ਨਹੀਂ ਲਾਉਂਦੇ, ਪਰ ਕਈ ਵਾਰੀ ਕੇਸ ਔਖੇ ਹੋ ਜਾਂਦੇ।
ਜੀ ਜੀ।
ਤੇ ਜਦੋਂ ਉਸ ਲਾਸ਼ ਦਾ ਅਸੀਂ ਸੰਸਕਾਰ ਕੀਤਾ ਨਾ, ਉਹ ਦੇਖਣ ਯੋਗ ਵੀ ਨਹੀਂ ਸੀ, ਬਹੁਤ ਮਾੜੇ ਹਾਲਾਤਾਂ ਵਿੱਚ ਸੀ, ਕਾਫੀ ਸਮਾਂ ਹੋ ਗਿਆ ਸੀਗਾ ਉਹਨੂੰ।
ਅੱਛਾ ਜੀ। ਹੂੰ ਹੂੰ। ਹੂੰ ਹੂੰ। ਹੂੰ ਹੂੰ।
ਤੇ ਪਰ ਜਿੱਦਣ ਅਸੀਂ ਸੰਸਕਾਰ ਕਰਨ ਗਏ, ਸ਼ਰਮ ਵਾਲੀ ਗੱਲ ਇਹ ਸੀ ਕਿ ਕੋਈ ਵੀ ਸਕਾ ਸੰਬੰਧੀ, ਕੋਈ ਵੀ ਯਾਰ ਦੋਸਤ ਨਹੀਂ ਸੀ, ਸਿਰਫ ਅਸੀਂ ਉੱਥੇ ਦੋ ਸਰੀਰ ਸੀਗੇ ਤੇ ਅਸੀਂ ਇਕੱਲੇ ਹੀ ਸੰਸਕਾਰ ਕਰਕੇ ਆਏ ਹਾਂ, ਤੇ ਕੋਈ ਵੀ ਬੰਦਾ ਨਹੀਂ ਸੀ।
ਜੀ। ਹੂੰ ਹੂੰ। ਜੀ। ਜੀ ਜੀ।
ਉਹਦੀ ਖਾਸ ਕੇ ਜਾਣ ਜਾਣੇ ਕਿ ਉਹਦੀ ਸਕੀ ਭੈਣ ਜਿਹੜੀ ਇਟਲੀ ਵਿੱਚ ਆ, ਕਿਸੇ ਪਾਕਿਸਤਾਨੀ ਦੇ ਨਾਲ ਰਹਿੰਦੀ ਆ, ਪਰ ਉਹਨੇ ਵੀ ਇਸ ਗੱਲ ਦੀ ਸ਼ਰਮ ਨਹੀਂ ਮੰਨੀ ਕਿ ਮੇਰਾ ਭਰਾ ਮਰਿਆ ਆ ਤੇ ਮੈਂ ਉਹਦੀ ਕਮ ਸੇ ਕਮ ਸੰਸਕਾਰ ਤੇ ਪਹੁੰਚਾ।
ਜਿਹੜੀ ਇਟਲੀ ਵਿੱਚ ਹੈ ਨਾ ਜੀ? ਹਾਂਜੀ। ਅੱਛਾ ਜੀ। ਹੂੰ ਹੂੰ। ਹੂੰ ਹੂੰ।
ਪਰ ਹੁਣ ਗੱਲ ਵਿੱਚ ਭਾਜੀ ਇੱਕ ਇੱਕ ਗੱਲ ਹੋਰ ਵੀ ਐਡ ਕਰਦੀ ਹੈ ਹਨਾ, ਪਰ ਉਹ ਗੱਲ ਇਹ ਆ ਕਿ ਭਾਜੀ ਜਿੱਦਣ ਉਹਦੀ ਡੈਥ ਹੋਈ ਉਦਣ ਸਾਨੂੰ ਬਹੁਤ ਫੋਨ ਆਏ, ਰੋ ਰੋ ਕੇ ਫੋਨ ਆਏ, ਟੱਬਰ ਦੇ ਫੋਨ ਆਏ ਆ।
ਹੂੰ ਹੂੰ। ਹੂੰ ਹੂੰ।
ਕੋਈ ਕਿਤਿਓਂ ਫੋਨ ਕਰਦਾ ਸੀ, ਕੋਈ ਅਮਰੀਕਾ ਤੋਂ ਕਰਦਾ ਸੀ, ਕੋਈ ਕੈਨੇਡਾ ਤੋਂ ਕਰਦਾ ਸੀ, ਕੋਈ ਇਟਲੀ ਤੋਂ ਕਰਦਾ, ਕੋਈ ਪੰਜਾਬ ਤੋਂ ਕਰਦਾ ਸੀ।
ਹੂੰ ਹੂੰ।
ਬਹੁਤ ਰੋਂਦੇ ਰਹੇ ਆ।
ਪਰ ਜਿੱਦਣ ਉਹਦਾ ਸੰਸਕਾਰ ਕਰਨਾ ਸੀ ਉਦਣ ਕੋਈ ਨਹੀਂ ਪਹੁੰਚਿਆ।
ਅੱਛਾ ਜੀ।
ਤੇ ਖਾਸ ਤੌਰ ਤੇ ਸਾਡੇ ਕੋਲ ਸਿਰਫ ਇਹੀ ਬੇਨਤੀ ਕੀਤੀ ਜਾ ਰਹੀ ਸੀ ਕਿ ਪੰਜਾਬ ਦੇ ਪੰਜਾਬ ਤੋਂ ਉਹਦੀ ਮਾਤਾ ਨੂੰ ਸੱਦ ਦਿਓ, ਫਲਾਣੇ ਨੂੰ ਸੱਦ ਦਿਓ, ਫਲਾਣੇ ਪੇਪਰ ਦੇ ਦਿਓ ਸਾਨੂੰ, ਸਾਨੂੰ ਆਹ ਚੀਜ਼ਾਂ ਦੀ ਲੋੜ ਆ।
ਹੂੰ। ਜੀ। ਹੂੰ ਹੂੰ।
ਤੇ ਕਿਸੇ ਵੀ ਬੰਦੇ ਨੇ ਇਹ ਜ਼ੋਰ ਨਹੀਂ ਲਾਇਆ ਕਿ ਕਿ ਅਸੀਂ ਸੰਸਕਾਰ ਸਾਡੇ ਘਰ ਦਾ ਪੁੱਤ ਮਰਿਆ ਤੇ ਕੋਈ ਅਸੀਂ ਉੱਥੇ ਪਹੁੰਚ ਕਰ ਲਈਏ। ਯਾਨੀ ਕਿ ਉਹਦੀ ਘਰ ਵਾਲੀ ਬਲਰਾਜ ਦੀ, ਜਿਹਨੇ ਖੁਦ ਕਮੈਂਟ ਕੀਤਾ ਵਾ ਵੀਡੀਓ ਥੱਲੇ, ਉਹ ਮਨੋਂ ਸੱਚੀ ਆ ਵਿਚਾਰੀ, ਗਰੀਬ ਆ, ਲੋੜਵੰਦ ਆ, ਲੋਕਾਂ ਦੇ ਘਰਾਂ ਦੇ ਵਿੱਚ ਸਫਾਈ ਕਰ ਕਰਕੇ ਉਹ ਆਪਣਾ ਗੁਜ਼ਾਰਾ ਕਰਦੀ ਆ, ਨਿਆਣੇ ਪਾਲਦੀ ਆ, ਬੜੀ ਮੁਸ਼ਕਲ ਦੇ ਨਾਲ ਜ਼ਿੰਦਗੀ ਕੱਢਦੀ ਆ।
ਹਾਂਜੀ। ਹੂੰ ਹੂੰ। ਹੂੰ ਹੂੰ। ਜੀ।
ਸਹੁਰਾ ਪਰਿਵਾਰ ਵੀ ਕੋਈ ਉਹਦੀ ਮਦਦ ਨਹੀਂ ਖਾਸ ਤੌਰ ਤੇ ਕਰਦਾ, ਬਲਰਾਜ ਦਾ ਪਰਿਵਾਰ ਕੋਈ ਵੀ ਮਦਦ ਨਹੀਂ ਕਰਦਾ ਉਹਦੀ।
ਹੂੰ ਹੂੰ।
ਉਹ ਵਿਚਾਰੀ ਬੜੀ ਦੁਖੀ ਹੋ ਕੇ ਰਹਿੰਦੀ ਆ ਤੇ ਮੈਂ ਵੀ ਉਹਦੀ ਮਦਦ ਕਰਨਾ ਚਾਹੁੰਦਾ ਆ, ਪਰ ਮਦਦ ਤਾਂ ਹੋ ਸਕਦੀ ਜੇ ਸੰਗਤ ਚਾਹਵੇ।
ਜੀ। ਹੂੰ ਹੂੰ।
ਜੇ ਸੰਗਤ ਚਾਹਵੇ ਤਾਂ ਮਦਦ ਕਰ ਸਕਦੀ। ਜੇ ਕੋਈ ਮੇਰਾ ਵੀਰ ਵੀਡੀਓ ਦੇਖਦਾ ਆ, ਜੇ ਉਸ ਕੁੜੀ ਦੀ ਮਦਦ ਤੁਸੀਂ ਕਰ ਸਕਦੇ ਹੋ ਤਾਂ ਜ਼ਰੂਰ ਕਰੋ ਤੇ ਤੁਹਾਡਾ ਬੜਾ ਧੰਨਵਾਦ ਹੋ ਜੀ।
ਇਹ ਸੀ ਤੁਹਾਡੇ ਸਵਾਲਾਂ ਦੇ ਜਵਾਬ, ਤੇ ਬਹੁਤ ਸਾਰੇ ਇੱਦਾਂ ਦੇ ਸਵਾਲ ਸੀ ਜਿਹੜੇ ਕਾਮਨ ਸੀਗੇ, ਉਹਨਾਂ ਦੇ ਸਵਾਲਾਂ ਦੇ ਜਵਾਬ ਤੁਹਾਨੂੰ ਸ਼ਾਇਦ ਮਿਲ ਗਏ ਹੋਣਗੇ।
ਜੀ
ਤੇ ਜੇਕਰ ਕੋਈ ਸਵਾਲ ਹੋਰ ਰਹਿ ਗਿਆ ਹੋਵੇਗਾ ਤੁਹਾਨੂੰ ਤੇ ਅਸੀਂ ਉਹ ਅਗਲੀ ਵੀਡੀਓ 'ਚ ਵੀ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਦੇ ਦੇ ਦਿੱਤੇ ਜਾਣਗੇ।
ਬਿਲਕੁਲ, ਜਿੱਦਾਂ ਦੇ ਵੀ ਤੁਸੀਂ ਸਵਾਲ ਪੁੱਛਦੇ ਆ, ਅਸੀਂ ਹਰ ਸਵਾਲ ਦਾ ਤੁਹਾਡਾ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਆ, ਪਰ ਕਈ ਵਾਰੀ ਸਾਹਿਲ ਕਈ ਲੋਕ ਸ਼ੈਤਾਨੀਆਂ ਕਰਦੇ ਸ਼ੈਤਾਨੀਆਂ ਕਰਦੇ ਨੇ।
ਸ਼ੈਤਾਨੀਆਂ ਵੀ ਕਰਦੇ ਆ।
ਜਿਵੇਂ ਉਹ ਕੁੜੀ ਦੀ, ਪ੍ਰੈਗਨੈਂਟ ਕੁੜੀ ਦੀ ਵੀਡੀਓ ਸਾਡੇ ਕੋ ਕਹਿ ਕੇ ਪਵਾਈ ਆ, ਸਾਡੇ ਨਾਲ ਗੱਲ ਕੀਤੀ ਆ, ਗੱਲ ਕਰਨ ਤੋਂ ਬਾਅਦ ਡੇਢ ਦੋ ਘੰਟੇ ਬਾਅਦ, ਤਿੰਨਾਂ ਘੰਟਿਆਂ ਬਾਅਦ ਸਾਡੀਆਂ ਵੀਡੀਓ ਥੱਲੇ ਕਮੈਂਟ ਕਰਨਾ ਚਾਹਿਆ ਕਿ ਤੁਸੀਂ ਉਹਦਾ ਹੱਲ ਨਹੀਂ ਕਰ ਰਹੇ।
ਹੂੰ ਹੂੰ। ਹਾਂਜੀ। <laughs>
ਹੁਣ ਹੱਲ ਤੇ ਇਹ ਆ ਕਿ ਉਹ ਕੇਸ ਅਸੀਂ ਪੱਟਾਂਗੇ, ਉਹਨਾਂ ਨਾਲ ਅਸੀਂ ਵਿਸ਼ੇ ਤੇ ਗੱਲ ਕਰਾਂਗੇ। ਸਾਡੀ ਉਹਦੇ ਵਿੱਚ ਲੜਾਈ ਝਗੜਾ ਵੀ ਹੋ ਰਿਹਾ, ਉਹਨਾਂ ਨਾਲ ਵਿਰੋਧ ਵੀ ਹੋ ਰਿਹਾ, ਬਾਅਦ ਵਿੱਚ ਉੱਤੇ ਪੁਲਿਸ ਕਾਰਵਾਈ ਵੀ ਹੋਣੀ ਆ। ਫਿਰ ਅਸੀਂ ਜਿਹੜੀ ਅਗਲੀ ਕਾਰਵਾਈ ਕਰਾਂਗੇ ਤੇ ਫਿਰ ਉਹਦੀ ਪਰਿਵਾਰ ਦੀ ਮਦਦ ਕਰਨ ਵਿੱਚ ਸਫਲ ਹੋ ਸਕਦੇ ਹਾਂ।
ਤੇ ਇਹ ਸੀ ਅੱਜ ਤੱਕ ਦੀ ਵੀਡੀਓ, ਮਿਲਦੇ ਹਾਂ ਫਿਰ ਤੁਹਾਨੂੰ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।